ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦੀ ਸਾਡਾ ਜਿਹੜਾ ਟੌਪਿਕ ਹੈ ਬਹੁਤ ਹੀ ਯੂਨੀਕ ਹੈ, ਹਨਾ, ਬਹੁਤ ਜ਼ਿਆਦਾ। ਤੇ ਉਹ ਹੈ ਕਿ ਅੱਜ ਅਸਲ ਰੱਬ ਦੇਖਿਆ, ਇਹ ਇੱਕ ਇਹ ਕੁੱਤਾ ਤਿੰਨ ਚਾਰ ਪਿੰਡਾਂ ਨੂੰ ਪਾਲ ਰਿਹਾ। ਦੇਖੋ, ਟਾਈਟਲ ਤੋਂ ਹੀ ਦੇਖਣ ਨੂੰ ਲੱਗਦਾ ਕਿ ਪਤਾ ਨਹੀਂ ਕੀ ਹੋਣਾ ਵੀਡੀਓ 'ਚ, ਪਰ ਵੀਡੀਓ 'ਚ ਇਹ ਹੈ ਕਿ ਮਤਲਬ ਇਹ ਕੁੱਤਾ ਹੀ ਰਸਤਾ ਦਿਖਾ ਰਿਹਾ ਕਿ ਇਹਨਾਂ ਨੂੰ ਹੈ ਕਿ ਮਤਲਬ ਜਿਨ੍ਹਾਂ ਨੂੰ ਨਹੀਂ ਪਤਾ ਅੱਗੇ ਦਾ, ਹਨਾ, ਮਤਲਬ ਰੁਕ ਰੁਕ ਕੇ, ਰਾਤੀ ਵੀ ਸਵੇਰੇ ਵੀ, ਰਾਤੀ ਵੀ ਸਵੇਰੇ ਵੀ, ਮਤਲਬ ਇੱਕ ਵੀ ਇਹ ਨਹੀਂ ਲੈਣੀ ਕਿ ਹਾਂ ਵੀ ਰਾਤ ਹੈ ਤਾਂ ਹੁਣ ਨਹੀਂ, ਮਤਲਬ
ਪਾਣੀ ਕਰਕੇ ਰਸਤਾ ਨਹੀਂ ਮਿਲ ਰਿਹਾ ਸੀ।
ਹਾਂ, ਪੂਰਾ ਟਾਈਮ ਰਸਤਾ ਦਿਖਾ ਰਿਹਾ ਹੈ ਪੰਜਾਬ ਨੂੰ। ਦੇਖ ਲਓ। ਤਾਂ ਉਹ ਬਿਨਾਂ ਕਿਸੇ ਦੇਰ ਤੋਂ ਹੁਣੇ ਵਾਲੀ ਆਪਾਂ ਵੀਡੀਓ ਸਟਾਰਟ ਕਰ
ਸਟਾਰਟ ਕਰਦੇ।
ਆਪਾਂ ਰਸਦ ਲੈ ਕੇ ਆਏ ਸੀਗੇ, ਸੁੱਕਾ ਰਾਸ਼ਨ ਤੇ ਪਾਣੀ ਤੇ ਤੂੜੀ, ਜਿੱਧਰ ਆਪਣੇ ਹੜ੍ਹ ਆਏ ਆ, ਰਮਦਾਸ ਵਾਲੀ ਸਾਈਡ ਆਏ ਹੋਏ ਸੀ। ਤੇ ਸਾਡੇ ਨਾਲ ਇੱਕ ਚਮਤਕਾਰ ਹੋਇਆ ਜੋ ਆਪਾਂ ਤੁਹਾਨੂੰ ਵੀ ਦਿਖਾਉਣੇ ਆ। ਸੜਕ ਤੇ ਪਾਣੀ ਜ਼ਿਆਦਾ ਸੀ ਤੇ ਸਾਨੂੰ ਸੜਕ ਦਾ ਪਤਾ ਨਹੀਂ ਲੱਗਦਾ ਸੀਗਾ, ਕਿਉਂਕਿ ਤਿੰਨ ਤਿੰਨ ਫੁੱਟ ਪਾਣੀ ਸੀਗਾ, ਚਾਰ ਚਾਰ ਫੁੱਟ ਵੀ ਸੀ, ਕਿਤੇ ਕਿਤੇ ਪੰਜ ਪੰਜ ਫੁੱਟ ਵੀ ਸੀ। ਸਾਨੂੰ ਪਰਮਾਤਮਾ ਨੇ ਇੱਕ ਚਮਤਕਾਰ ਕੀਤਾ ਵੀ ਸਾਨੂੰ ਰਸਤਾ ਦਿਖਾਉਣ ਲਈ ਉਹਨੇ ਇੱਕ ਦਰਵੇਸ਼ ਨੂੰ ਭੇਜਿਆ। ਉਹ ਦੇਖੋ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਸਾਡੇ ਅੱਗੇ ਜਾ ਰਿਹਾ ਉਹ ਦਰਵੇਸ਼ ਚਿੱਟੇ ਰੰਗ ਦਾ। ਉਹਨੇ ਸਾਨੂੰ ਦਸ ਤੋਂ ਬਾਰਾਂ ਕਿਲੋਮੀਟਰ ਰਸਤਾ ਦਿਖਾਇਆ। ਇਹ ਇੱਕ ਚਮਤਕਾਰ ਵਾਲੀ ਇਹਦੀ ਇੱਕ ਇੱਕ ਹੋਰ ਗੱਲ ਆ ਵੀ ਅਸੀਂ ਜਦੋਂ ਇਹ ਸਾਨੂੰ ਮਿਲਿਆ, ਇਹ ਸਾਨੂੰ ਤਿੰਨ ਪਿੰਡ ਪਹਿਲਾਂ ਮਿਲਿਆ, ਤਿੰਨ ਪਿੰਡ ਇਹ ਤੋਂ ਬਾਅਦ ਤਿੰਨ ਪਿੰਡਾਂ 'ਚ ਅਸੀਂ ਹੋਰ ਰਾਸ਼ਨ ਵੰਡਿਆ।
ਦੇਖ ਲਓ।
ਜਦੋਂ ਅਸੀਂ ਪਿੰਡ 'ਚ ਵੜ ਜਾਂਦੇ ਸੀਗੇ, ਇਹ ਉੱਥੇ ਖੜ ਜਾਂਦਾ ਸੀ ਜਾ ਕੇ, ਸਾਥੋਂ ਦੋ ਤਿੰਨ ਸੌ ਮੀਟਰ ਅੱਗੇ ਜਾ ਕੇ ਖੜਦਾ ਸੀਗਾ ਇਹ। ਤੇ ਜਦੋਂ ਅਸੀਂ ਵੰਡ, ਇਹਨੂੰ ਪਤਾ ਲੱਗ ਜਾਂਦਾ ਸੀਗਾ ਵੀ ਹੁਣ ਇਹ ਤੁਰ ਪਏ, ਇਹ ਫਿਰ ਸਾਨੂੰ ਅੱਗੇ ਅੱਗੇ ਚੱਲ ਚੱਲ ਕੇ ਰਸਤਾ ਦਿਖਾਈ ਗਿਆ। ਤੁਸੀਂ ਦੇਖੀ ਚਲੋ, ਇੱਧਰ ਦਿਖਾ ਮੋੜ ਮੁੜਿਆ, ਇਹਨੇ ਸਾਨੂੰ ਸਾਰਾ ਕੱਲਾ ਕੱਲਾ ਰਸਤਾ ਇਹਨੇ ਦਿਖਾਇਆ। ਤਿੰਨ ਤੋਂ ਚਾਰ ਪਿੰਡ ਇਹਨੇ ਦਿਖਾਏ। ਉਹ ਦੇਖੋ ਹੁਣ ਖੜ ਗਿਆ, ਖੜ ਗਿਆ। ਜਦੋਂ ਉਹਨੂੰ ਪਤਾ ਵੀ ਅਸੀਂ ਮੋੜ ਮੁੜਾਂਗੇ, ਫਿਰ ਉਹ ਤੁਰੂਗਾ ਸਾਨੂੰ ਦੇਖ ਕੇ ਵੀ ਹੁਣ ਇਹ ਗਾਂਹ ਨਾਲ ਸਿੱਧੇ ਨਾਲ ਗਲਤ ਨਾ ਟੱਪ ਜਾਣ। ਫਿਰ ਆ ਦੇਖੋ, ਇਹ ਰਾਤ ਨੂੰ ਸਾਨੂੰ ਇਹਨੇ ਰਮਦਾਸ ਵਾਲੀ ਰੋਡ ਚੜ੍ਹਾ ਕੇ ਇੱਥੇ ਪਾਣੀ ਜ਼ਿਆਦਾ ਆ ਗਿਆ। ਫਿਰ ਸਾਡੇ ਸਿੰਘਾਂ ਨੇ ਇਹਨੂੰ ਚੱਕ ਕੇ ਟਰਾਲੀ 'ਚ ਰੱਖ ਲਿਆ ਤੇ ਅਸੀਂ ਜਦੋਂ ਬਾਬਾ ਬੁੱਢਾ ਸਾਹਿਬ ਦੀਆਂ ਸਮਾਧਾਂ ਵਾਲੇ ਗੁਰੂ ਘਰ ਰੁਕੇ, ਉੱਥੇ ਆਪੇ ਜਾ ਕੇ ਉਤਰ ਗਿਆ। ਤੇ ਵੀ ਰੱਬ ਕਿਸੇ ਵੀ ਰੂਪ 'ਚ ਆ ਸਕਦਾ ਆ।
ਸਹੀ ਗੱਲ ਹੈ।
ਸਹੀ ਗੱਲ ਹੈ।
ਦੇਖ ਲਓ।
ਰੱਬ ਕਿਸੇ ਨਾ ਕਿਸੇ ਰੂਪ ਵਿੱਚ ਧਰਤੀ ਤੇ ਆ ਹੀ ਜਾਂਦਾ, ਜਿਵੇਂ ਕਿ ਇੱਕ ਕੁੱਤਾ ਆਇਆ ਸੀਗਾ ਦਰਵੇਸ਼ ਬਣ ਕੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਤੁਸੀਂ ਵੀਡੀਓ ਦੇਖ ਹੀ ਲਈ ਆ। ਤੇ ਕਿੱਦਾਂ ਇਸ ਕੁੱਤੇ ਨੇ ਤਿੰਨ ਚਾਰ ਪਿੰਡਾਂ ਦਾ ਰਸਤਾ ਦਿਖਾਇਆ ਅੱਗੇ ਤੁਰ ਤੁਰ ਕੇ, ਤਾਂ ਕਿ ਵੀ ਲੋਕਾਂ ਦਾ ਨੁਕਸਾਨ ਨਾ ਹੋ ਸਕੇ, ਜਿਨ੍ਹਾਂ ਨੂੰ ਜ਼ਰੂਰਤ ਹੈਗੀ ਉੱਥੋਂ ਤੱਕ ਰਾਸ਼ਨ ਪਹੁੰਚ ਸਕੇ। ਸੋ ਇਦਾਂ ਦੀਆਂ ਰੂਹਾਂ ਬਈ ਵਾਕਈ ਰੱਬੀ ਹੁੰਦੀਆਂ। ਸੋ ਤੇ ਰੱਬ ਇਹੋ ਜਿਹੀਆਂ ਰੂਹਾਂ ਨੂੰ ਧਰਤੀ ਤੇ ਭੇਜਦਾ, ਉਹ ਆਪ ਤਾਂ ਆ ਨਹੀਂ ਸਕਦਾ, ਪਰ ਇਹ ਰੂਹਾਂ ਆ ਕੇ ਰੱਬ ਦਾ ਕੰਮ ਕਰਦੀਆਂ, ਲੋਕਾਂ ਦੀ ਸੇਵਾ ਕਰਦੀਆਂ, ਸਾਰੀ ਜ਼ਿੰਦਗੀ ਆਪਦੀ ਸੇਵਾ ਵਿੱਚ ਹੀ ਬਤੀਤ ਕਰ ਦਿੰਦੀਆਂ। ਦੇਖੋ ਯਾਰ, ਇਹ ਕੁੱਤੇ ਨੂੰ ਕਿਸੇ ਨੇ ਕੁਛ ਨਹੀਂ ਸਿਖਾਇਆ ਹੋਣਾ ਵੀ ਤੂੰ ਇੱਦਾਂ ਕਰਨਾ ਜਾਂ ਉੱਧਰ ਕਰਨਾ, ਹਨਾ, ਵੀ ਪਲੂਟਰ ਕੁੱਤਾ ਕਹਿ ਦਿੰਦੇ, ਸੋ ਅਵਾਰਾ ਕੁੱਤਾ ਸੀਗਾ ਇਹ। ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਕਿੱਥੇ ਕਿਹਨੇ ਕੰਮ ਆ ਜਾਣਾ, ਹਨਾ। ਬਾਕੀ ਉਮੀਦ ਆ ਤੁਹਾਨੂੰ ਸਾਰਿਆਂ ਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਤੁਹਾਨੂੰ ਵੀ ਵਧੀਆ ਲੱਗਿਆ ਵੀ ਕੁੱਤੇ ਨੇ ਇੰਨਾ ਸੋਹਣਾ ਕੰਮ ਕੀਤਾ, ਹਨਾ, ਸੋ ਸੇਵਾ ਤਾਂ ਸੇਵਾ ਹੀ ਆ ਬਈ। ਇਸ ਕੁੱਤੇ ਦੀ ਸੇਵਾ ਵੀ ਬੜੀ ਸੋਹਣੀ ਸੀ। ਜੇ ਤੁਹਾਨੂੰ ਕੁੱਤੇ ਦੀ ਸੇਵਾ ਚੰਗੀ ਲੱਗੀ ਤਾਂ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ।
ਤਾਂ ਗਾਇਸ, ਇਹ ਵਾਲੀ ਵੀਡੀਓ ਹੋ ਚੁੱਕੀ ਹੈ ਇੱਧਰ ਹੀ ਖਤਮ। ਤੁਸੀਂ ਦੇਖ ਰਹੇ ਹੋਣੇ, ਚਾਹੇ ਛੋਟੀ ਹੈ ਪਰ ਇਹ ਛੋਟੀ ਚ ਬਹੁਤ ਕੁਝ ਦੱਸਿਆ ਉਹਨਾਂ ਨੇ, ਹਨਾ, ਕਿ ਕਿਵੇਂ ਇੱਕ ਕੁੱਤਾ ਸੇਵਾ ਕਰ ਰਿਹਾ।
ਸਹੀ ਗੱਲ ਹੈ।
ਦੇਖੋ, ਸਰਕਾਰ ਤੋਂ ਨਹੀਂ ਹੋਈ ਪਰ ਇੱਕ ਕੁੱਤੇ ਤੋਂ ਹੋ ਗਈ ਸੇਵਾ।
ਹੂੰ ਹੂੰ
ਸੋਚਣ ਵਾਲੀ ਗੱਲ ਹੈ, ਹਨਾ?
ਸਹੀ ਗੱਲ ਹੈ।
ਤੇ ਨਾਲੇ ਮਤਲਬ ਬਹੁਤ ਵਧੀਆ ਹੈ, ਬਹੁਤ ਅਟਰੈਕਟਿਵ ਵੀਡੀਓ ਕਹਿ ਸਕਦੇ ਨਾ ਕਿ ਹਾਂ, ਮਤਲਬ ਉਹਨੂੰ ਕਿਸੇ ਨੇ ਸਿਖਾਇਆ ਨਹੀਂ ਹੈ ਕਿ ਇੰਜ ਕਰਨਾ, ਇੰਜ ਕਰਨਾ।
ਹਮ ਹਮ ਉਹਨੂੰ ਵੀ ਸਮਝ ਹੈ ਵੀ ਹਾਂ ਵੀ ਐਂ- ਇੰਨਾ ਨੁਕਸਾਨ ਹੋ ਰਿਹਾ, ਮਤਲਬ ਕਿ ਪਾਣੀ ਪਾਣੀ ਹੈ, ਨਹੀਂ ਰਾਹ ਪਤਾ ਚੱਲ ਰਿਹਾ।
ਹਾਂ
ਇੱਕ ਤਰ੍ਹਾਂ ਐਂਜਲ ਦਾ ਜਿਵੇਂ ਵਾਹਿਗੁਰੂ ਜੀ ਨੇ ਉਹਨੂੰ ਭੇਜਿਆ ਹੈ ਹਨਾ, ਅਮ, ਤਾਂ ਕਿ ਸਾਰਿਆਂ ਦੀ ਮਦਦ ਕਰ ਸਕੇ।
ਹਾਂ ਹਮ, ਰਾਤੀ ਵੀ ਕਰਦਾ, ਸਵੇਰੇ ਵੀ ਕਰਦਾ, ਹਨਾ?
ਹਾਂ, ਰਾਤੀ ਵੀ।
ਆਪ ਹੀ ਉਤਰ ਜਾਂਦਾ ਜਿੱਧਰ ਪਤਾ ਹੁੰਦਾ ਕਿ ਹਾਂ ਇੱਧਰ ਹੈ।
ਹਾਂ, ਇੱਧਰ ਹੈ ਵੀ ਰਸਤਾ ਉਹਨਾਂ ਨੂੰ ਮਿਲ ਜੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ।
ਪੰਜ ਪੰਜ ਫੁੱਟ ਤੱਕ ਹੈ ਨਾ ਪਾਣੀ।
ਦਸ ਦਸ ਫੁੱਟ ਤੱਕ ਵੀ ਦੱਸਿਆ ਸੀ ਕਰਤਾਰਪੁਰ ਸਾਹਿਬ।
ਦਸ ਦਸ ਫੁੱਟ, ਹਾਂ।
ਅਸੀਂ ਵੀਡੀਓ ਦੇਖ, ਇਸ ਵੀਡੀਓ ਪਾਈ ਵੀ ਅਸੀਂ ਕਰਤਾਰਪੁਰ ਸਾਹਿਬ ਦੇ ਉੱਧਰ, ਦੇਖਿਓ ਤੁਸੀਂ ਦਸ ਦਸ ਫੁੱਟ ਪਾਣੀ ਔਰ ਗੁਰਦੁਆਰਾ ਅੱਧੇ ਤੋਂ ਜ਼ਿਆਦਾ ਭਰਿਆ ਹੋਇਆ ਹੈ।
ਦਸ ਦਸ ਫੁੱਟ, ਹਾਂ, ਪਾਣੀ ਹੈ।
ਦੇਖ ਲਓ ਕਿੰਨਾ ਜ਼ਿਆਦਾ ਪਾਣੀ ਹੈ।
ਹਮ ਹਮ ਬਹੁਤ ਜ਼ਿਆਦਾ ਪਾਣੀ ਹੈ।
ਪਰ ਇਹ ਹੈ ਕਿ ਉੱਧਰ ਵੀ ਫੁੱਲ ਔਨ ਸੇਵਾ ਚੱਲ ਰਹੀ ਹੈ।
ਚੱਲ ਰਹੀ ਹੈ, ਹਾਂ।
ਸਾਰੇ ਮਤਲਬ ਖਾਣਾ ਪੀਣਾ ਸਭ ਕੁਝ ਹੋ ਰਿਹਾ ਉੱਧਰ ਹਲੇ, ਕਿ ਇਹ ਨਹੀਂ ਹੈ ਕਿ ਉੱਧਰ ਕੁਝ ਨਹੀਂ ਹੈ।
ਹਮ
ਮਤਲਬ ਸਾਰੀ ਜਗ੍ਹਾ ਜਿੱਧਰ ਜਿੱਧਰ ਵੀ ਸੇਵਾ ਚਾਹੀਦੀ ਹੈ ਸਾਰਿਆਂ ਨੂੰ ਉੱਧਰ ਮਿਲ ਰਹੀ ਹੈ ਸਾਰਿਆਂ ਨੂੰ। ਇਹ ਹੈ ਪੰਜਾਬੀ ਕਰ ਰਹੇ, ਕੁਝ ਹੋਰ ਵੀ ਕਾਸਟ ਦੇ ਕਰ ਰਹੇ ਹੈ, ਹਨਾ?
ਹਮ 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 ਹਮ
ਯੂ ਉੱਤਰਾਖੰਡ ਦੇ ਹੋ ਗਏ, ਮੁਸਲਮਾਨ ਹੋ ਗਏ, ਹਨਾ? ਹੋਰ ਵੀ ਸਾਈਡ ਹੈ ਜਿਹੜੇ।
ਸਾਰੇ ਖੜੇ ਆ ਪੰਜਾਬ ਦੇ ਨਾਲ।
ਹਾਂ, ਤੇ ਬਹੁਤ ਵਧੀਆ ਲੱਗਦਾ ਹੈ ਇੰਝ ਕਿ ਹਾਂ ਹੋਰ ਕੋਈ ਵੀ।
ਹਮ ਹਾਂ, ਪੰਜਾਬ ਡੁੱਬਣ ਵਾਲਿਆਂ ਚੋਂ ਨਹੀਂ ਹੈ। ਪੰਜਾਬ ਅੜੇਗਾ, ਪੰਜਾਬ ਖੜੇਗਾ ਤੇ ਜਿੱਤੇਗਾ।
ਚ ਹਾਂ ਜਿੱਤੇਗਾ, ਸਹੀ ਗੱਲ ਹੈ। ਕਿ ਇਹ ਨਹੀਂ ਹੈ ਕਿ ਸਰਕਾਰ ਸੋਚ ਰਹੀ ਕਿ ਹਾਂ ਇਹ ਇੰਝ ਕਰੂੰਗੇ ਤਾਂ ਪੰਜਾਬ ਡੁੱਬ ਜਾਏਗਾ। ਤੇ ਹੁਣ ਵੀ ਦੇਖ ਹੀ ਰਹੇ ਹੋਣੀ ਕਿੰਨਾ ਸਾਰਿਆਂ ਨੇ ਸਾਂਭਿਆ ਹੀ ਹੋਇਆ, ਬਾਅਦ ਚੋਂ ਵੀ ਸਾਂਭੂਗੇ ਹੀ।
ਹਮ
ਬਾਕੀ ਇਹ ਹੈ ਕਿ ਅਰਦਾਸ ਸਾਰੇ ਅੱਗੇ ਜ਼ਰੂਰ ਕਰਿਓ।
ਹਮ
ਜਿਵੇਂ ਹੁਣ ਇਹ ਮਤਲਬ ਫਰਿਸ਼ਤਾ ਹੀ ਲਾ ਲਓ, ਫਰਿਸ਼ਤਾ ਭੇਜਿਆ ਇਹਨਾਂ ਨੇ, ਹੁਣ ਜੀ ਅੱਗੇ ਹੋਰ ਵੀ ਭੇਜਦੇ ਰਹਿਣਗੇ।
ਹਮ
ਰਾਹ ਤਾਂ ਦਿਖਾਉਂਦੇ ਆ ਵਾਹਿਗੁਰੂ, ਚਾਹੇ ਆਪ ਬਣਾ ਕੇ ਦਿਖਾਣ, ਕਿਸੇ ਦੇ ਰਾਹ ਰਾਹ ਹੀ ਦਿਖਾ ਦਿੰਦੇ ਆ।
ਹਮ ਹਮ
ਤਾਂ ਹੁਣ ਜੀ ਹੈ ਤੇ ਬਹੁਤ ਵਧੀਆ ਲੱਗਿਆ ਸਾਨੂੰ ਇਹ ਵਾਲੀ ਵੀਡੀਓ ਦੇਖ ਕੇ। ਤੁਸੀਂ ਆਪਣੇ ਰਾਏ ਜ਼ਰੂਰ ਕਮੈਂਟ 'ਚ ਦੱਸਿਓ ਤੁਹਾਨੂੰ ਕਿਵੇਂ ਲੱਗੀ, ਤੇ ਅੱਗੇ ਤੇ ਸ਼ੇਅਰ ਜ਼ਰੂਰ ਕਰਿਓ। ਇੰਨੀ ਵਧੀਆ ਸੇਵਾ ਕੀਤੀ ਹੈ ਕੁੱਤੇ ਨੇ, ਹਨਾ?
ਹਮ ਹਮ
ਤੇ ਬਹੁਤ ਵਧੀਆ ਲੱਗਿਆ ਸਾਨੂੰ। ਤੁ- ਤੁਹਾਨੂੰ ਕਿਵੇਂ ਲੱਗਿਆ, ਲਾਈਕ, ਕਮੈਂਟ ਤੇ ਸ਼ੇਅਰ, ਸਬਸਕ੍ਰਾਈਬ ਕਰਕੇ ਜ਼ਰੂਰ ਦੱਸਿਓ ਸਾਨੂੰ। ਤੇ ਧੰਨਵਾਦ।
ਧੰਨਵਾਦ।